ਅੰਮ੍ਰਿਤਸਰ ਘੰਟਾ ਘਰ ਚੌਂਕ ਪ੍ਰਾਚੀਨ ਸ਼ਨੀ ਮੰਦਿਰ ਤੋਂ ਸ਼ਨੀ ਜਯੰਤੀ ਦੇ ਉਪਲਕਸ਼ ਵਿੱਚ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਤੇ ਪ੍ਰੋਫੈਸਰ ਲਕਸ਼ਮੀਕਾਂਤਾ ਚਾਵਲਾ ਨੇ ਮੱਥਾ ਟੇਕਿਆ ਅਤੇ ਆਸ਼ੀਰਵਾਦ ਪ੍ਰਾਪਤ ਕੀਤਾ। ਸੇਵਾਦਾਰ ਮਨੀ ਕੁਮਾਰ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ। ਉਹਨਾਂ ਦੇ ਨਾਲ ਪਵਨ ਕੁੰਦਰਾ, ਡਾਕਟਰ ਰਕੇਸ਼ ਸ਼ਰਮਾ ਵੀ ਹਾਜ਼ਰ ਹੋਏ। ਕਰਮਡਿਓੜੀ ਚੌਂਕ ਵਿਖੇ ਮਹੰਤ ਅਨੰਤ ਦਾਸ ਮਹਾਰਾਜ ਨੇ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ। ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਾਜ਼ਰੀ ਭਰੀ।
हर वर्ष की तरह इस साल भी जो हमारे अमृतसर का केंद्रीय शनिदेव जी महाराज का मंदिर है, वहाँ उत्सव चल रहे हैं। शोभा यात्रा आज निकलेगी, शहर के सभी प्रमुख मार्केटों में जाएगी, लोग आशीर्वाद लेंगे, प्रणाम करेंगे। और शनिदेव जो हैं वो न्याय के देवता है। हमें याद रखना चाहिए कि शनिदेव से डरना नहीं है, शनिदेव जी के बताए अच्छे रास्ते पर हमने चलना है। जो नेक जीवन जीते हैं, जो सही काम करते हैं, शनिदेव उनको आशीर्वाद देते हैं और सारे शत्रुओं से, बीमारियों से, संकटों से रक्षा करते हैं।
ਹਰ ਸਾਲ ਦੀ ਤਰ੍ਹਾਂ ਸਾਰੇ ਸ਼ਹਿਰ ਵਾਸੀਆਂ, ਨਗਰ ਵਾਸੀਆਂ ਨੂੰ ਇਹੀ ਪ੍ਰਾਰਥਨਾ ਕਰਾਂਗੇ ਕਿ ਸ਼ੋਭਾ ਯਾਤਰਾ ਜਿਹੜੀ ਸ਼ਨੀਦਾਨ ਮਹਾਰਾਜ ਦਾ ਜਨਮ ਦਿਨ ਛੇ ਤਰੀਕ ਨੂੰ ਹੈ, ਉਹਦੇ ਉਪਲਕਸ਼ ਦੇ ਵਿੱਚ ਕੱਢੀ ਜਾ ਰਹੀ ਹੈ। ਆਪਾਂ ਸਾਰਿਆਂ ਨੇ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਰੇ ਅੰਮ੍ਰਿਤਸਰ ਵਾਸੀ ਸ਼ੋਭਾ ਯਾਤਰਾ 'ਚ ਭਾਗ ਲੈਣ ਤੇ ਸ਼ਨੀ ਮਹਾਰਾਜ ਦਾ ਆਸ਼ੀਰਵਾਦ ਲੈਣ।